wheat allergy ਆ ਉਹਨਾਂ ਨੂੰ, wheat allergy ਦੇ ਜਿਹੜੇ ਬੱਚੇ ਆ ਜਾਂ ਵੱਡੇ ਵੀ ਆ, ਉਹਨਾਂ ਵਾਸਤੇ ਅਗਰ ਤੁਸੀਂ ਕੋਈ ਦਵਾਈ ਦੀ ਗੱਲ ਕਰੋ ਤਾਂ ਆਯੁਰਵੈਦਿਕ ਦੇ ਵਿੱਚ ਬਹੁਤ ਅੱਛੇ ਟਰੀਟਮੈਂਟ ਆ।
ਹੂੰ
ਜਿਹੜਾ wheat allergy ਦਾ ਪ੍ਰੋਬਲਮ ਹੈ ਨਾ, ਇਹ ਇੱਕ ਬਹੁਤ ਵੱਡਾ ਪ੍ਰੋਬਲਮ ਹੈ।
ਹੂੰ
ਇਹਦੇ ਵਾਸਤੇ ਇਨਸਾਨ ਨੂੰ ਗਲੂਟਨ ਫਰੀ ਜਿਹੜੀਆਂ ਚੀਜ਼ਾਂ ਨੇ ਉਹੀ ਖਾਣੀਆਂ ਪੈਂਦੀਆਂ ਨੇ। ਕਣਕ ਦਾ ਜਿਹੜਾ ਜਵਾਰਾ, ਉਹਦਾ wheat ਗ੍ਰਾਸ ਦਾ ਜਿਹੜਾ ਪਾਊਡਰ ਹੁੰਦਾ, ਉਹਦਾ ਅਗਰ ਇੱਕ ਚਮਚਾ ਸਵੇਰੇ ਸਵੇਰੇ ਖਾਲੀ ਪੇਟ ਉਸ ਇਨਸਾਨ ਨੂੰ ਦਿੱਤਾ ਜਾਵੇ ਤਾਂ ਜਿਹੜੀ ਗਲੂਟਨ ਦੇ ਨਾਲ ਉਹਨੂੰ, ਸੌਰੀ, ਜਿਹੜੀ wheat ਤੋਂ ਉਹਨੂੰ ਤਾਕਤ ਮਿਲਣੀ ਸੀ ਕਣਕ ਤੋਂ, ਉਹ ਉਹ ਉਹਦੇ ਸੈੱਲ ਉਹਨੂੰ ਮਿਲ ਜਾਂਦੇ ਆ।
ਹੂੰ ਹੂੰ
ਕਣਕ ਨਹੀਂ ਖਾਂਦੇ ਤਾਂ ਸਰੀਰ ਵੀਕ ਹੁੰਦਾ, ਤਾਂ ਉਹ ਜਿਹੜੀ ਚੀਜ਼ ਆ ਉਹ ਕਣਕ ਦੇ ਤੱਤ ਪੂਰੇ ਕਰ ਦਿੰਦੀ ਆ।
ਹੂੰ
ਗੋਂਦ ਕਤੀਰਾ ਜਿਹੜਾ ਹੈਗਾ ਉਹ ਮਰਦਾਂ ਵਾਸਤੇ ਬਹੁਤਾ ਜ਼ਿਆਦਾ ਵਧੀਆ ਨਹੀਂ ਮੰਨਿਆ ਗਿਆ।
ਹੂੰ ਹੂੰ
ਗੋਜ਼ਬੈਰੀ ਪਾਊਡਰ ਆਉਂਦਾ, ਗੋਜ਼ਬੈਰੀ, ਇਹਨੂੰ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖ ਦਿਓ, ਸਵੇਰੇ ਇਹਨੂੰ ਸਿਪ ਕਰ ਕਰਕੇ ਪੀ ਲਓ। ਬਲੱਡ ਸਰਕੂਲੇਸ਼ਨ ਠੀਕ ਹੋ ਗਿਆ, ਗਰਮੀ ਸ਼ਾਂਤ ਹੋ ਗਈ, ਪੈਰਾਂ 'ਚੋਂ ਅੱਗ ਨਿਕਲਣੀ ਬੰਦ ਹੋ ਜਾਣੀ ਹੈ। ਨੌਹਾਂ ਦੇ ਵਿੱਚ ਸਰ੍ਹੋਂ ਦਾ ਤੇਲ, ਗਰਮੀਆਂ 'ਚ ਸਰ੍ਹੋਂ ਦਾ ਤੇਲ ਪੈਰਾਂ ਦੇ ਨੌਹਾਂ 'ਚ ਵੀ, ਹੱਥਾਂ ਦੇ ਨੌਹਾਂ 'ਚ ਵੀ, ਐਂ ਰੂੰ ਗਿੱਲੀ ਕਰਕੇ ਐਂ ਡਿੱਪ ਕਰਨਾ ਐ, ਜਿਵੇਂ ਚਾਸਨੀ 'ਚ ਡੁੱਬੀ ਹੁੰਦੀ ਗੁਲਾਬ ਜਾਮਣ, ਐਂ ਡੁਬੋਣੇ ਨੇ ਨਹੁੰ, ਤੇ ਉਹ ਫਿਰ ਰਾਤ ਨੂੰ ਮਲੋ ਤੇ ਸਵੇਰੇ ਮਲੋ।
ਹੂੰ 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 ਇੱਕ allergy ਕਣਕ ਤੋਂ ਵੀ ਹੈ, ਕਈ ਬੱਚਿਆਂ ਨੂੰ ਬੜੇ ਪ੍ਰੋਬਲਮ 'ਚ ਨੇ, ਕਹਿੰਦੇ ਵੀ ਕਣਕ ਨਹੀਂ ਖਾ ਸਕਦੇ ਸਾਰੀ ਉਮਰ, ਉਹਨਾਂ ਦਾ ਆਟਾ ਰੋਟੀ ਹੀ ਛੁੱਟ ਜਾਂਦੀ ਹੈ।
ਹੂੰ ਹੂੰ ਹੂੰ
ਉਹਨਾਂ ਲਈ ਵੀ ਕੋਈ ਹੁੰਦਾ ਵੀ ਇਸ ਤਰ੍ਹਾਂ ਦੀ allergy ਦੇ ਕੋਈ ਉਹਨਾਂ ਨੂੰ?
ਉਹਨਾਂ ਐਕਚੁਅਲੀ wheat allergy ਆ ਉਹਨਾਂ ਨੂੰ, wheat allergy ਦੇ ਜਿਹੜੇ ਬੱਚੇ ਆ ਜਾਂ ਵੱਡੇ ਵੀ ਆ, ਉਹਨਾਂ ਵਾਸਤੇ ਅਗਰ ਤੁਸੀਂ ਕੋਈ ਦਵਾਈ ਦੀ ਗੱਲ ਕਰੋ ਤਾਂ ਆਯੁਰਵੈਦਿਕ ਦੇ ਵਿੱਚ ਬਹੁਤ ਅੱਛੇ ਟਰੀਟਮੈਂਟ ਆ, ਪਰ ਅਸੀਂ ਅੱਜ ਤੱਕ ਉਹਦੇ ਵਿੱਚ ਸਫਲ ਨਹੀਂ ਹੋ ਪਾਏ।
ਹਾਂਜੀ। ਹੂੰ ਹੂੰ
ਮੈਂ ਤੁਹਾਨੂੰ ਸੱਚਾਈ ਦੱਸਾਂ, ਅਸੀਂ ਬੜੀ ਟਰਾਈ ਕੀਤੀ।
ਹੂੰ ਹੂੰ
ਸਾਡੇ ਵੈਦ ਜੀ ਉਹ ਕੰਮ ਕਰਦੇ ਨਹੀਂ ਜਿਹੜਾ ਹੋ ਨਾ ਸਕੇ। ਉਹ ਕਹਿ ਦਿੰਦੇ ਆ ਵੀ ਗੋਇਲ ਸਾਹਿਬ ਸ਼ਰੇਆਮ ਬੋਲਦੇ ਹੋ, ਸਾਡੇ ਕੋਲ ਨਹੀਂ ਇਹਦਾ ਕੁਛ ਹੈਗਾ ਬਈ।
ਹੂੰ
ਕਿਉਂ? ਉਹਦੇ ਵਿੱਚ ਨਾ ਬਹੁਤ ਮਿਹਨਤ ਆ, ਔਰ ਅੱਜ ਤੱਕ ਮੈਨੂੰ ਲੱਗਦਾ ਨਹੀਂ ਵੀ ਹੋਰ ਵੀ ਕੋਈ ਵੈਦ ਇਹਦੇ ਵਿੱਚ ਸਫਲ ਹੋਏ ਹੋਣਗੇ, ਕਹਿਣ ਨੂੰ ਕੋਈ ਕੁਝ ਕਹਿ ਲਵੇ, ਕਿਉਂਕਿ ਜਿਹੜਾ wheat allergy ਦਾ ਪ੍ਰੋਬਲਮ ਹੈ ਨਾ, ਇਹ ਇੱਕ ਬਹੁਤ ਵੱਡਾ ਪ੍ਰੋਬਲਮ ਹੈ।
ਹੂੰ ਹੂੰ
ਇਹਦੇ ਵਾਸਤੇ ਇਨਸਾਨ ਨੂੰ ਗਲੂਟਨ ਫਰੀ ਜਿਹੜੀਆਂ ਚੀਜ਼ਾਂ ਨੇ ਉਹੀ ਖਾਣੀਆਂ ਪੈਂਦੀਆਂ ਨੇ। ਪਰ ਮੇਰੇ ਵੱਲੋਂ ਇੱਕ ਸਲਾਹ ਜ਼ਰੂਰ ਮੈਂ ਦੇ ਦਿੰਦਾ ਕਿ ਜਿਹੜਾ wheat ਗ੍ਰਾਸ ਹੈ, ਕਣਕ ਦੇ ਜਵਾਰੇ ਦਾ ਜਿਹੜਾ ਪਾਣੀ ਹੁੰਦਾ, ਕਣਕ ਦਾ ਜਿਹੜਾ ਜਵਾਰਾ, ਉਹਦਾ wheat ਗ੍ਰਾਸ ਦਾ ਜਿਹੜਾ ਪਾਊਡਰ ਹੁੰਦਾ, ਉਹਦਾ ਅਗਰ ਇੱਕ ਚਮਚਾ ਸਵੇਰੇ ਸਵੇਰੇ ਖਾਲੀ ਪੇਟ ਉਸ ਇਨਸਾਨ ਨੂੰ ਦਿੱਤਾ ਜਾਵੇ ਤਾਂ ਜਿਹੜੀ ਗਲੂਟਨ ਦੇ ਨਾਲ ਉਹਨੂੰ, ਸੌਰੀ, ਜਿਹੜੀ wheat ਤੋਂ ਉਹਨੂੰ ਤਾਕਤ ਮਿਲਣੀ ਸੀ ਕਣਕ ਤੋਂ, ਉਹ ਉਹ ਉਹਦੇ ਸੈੱਲ ਉਹਨੂੰ ਮਿਲ ਜਾਂਦੇ ਆ, ਉਹਦੀ ਤਾਕਤ, ਉਹਦੀ ਐਨਰਜੀ ਉਹਨੂੰ ਉਹ ਤੋਂ ਮਿਲ ਜਾਂਦੀ ਆ।
ਹੂੰ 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 ਹੂੰ
ਤਾਂ wheat ਗ੍ਰਾਸ ਪਾਊਡਰ ਉਹਦੇ ਲਈ ਬਸ ਇੰਨਾ ਕੁ ਫਾਇਦਾ ਕਰਦਾ, ਉਹ ਜ਼ਰੂਰ ਲੈ ਸਕਦੇ ਹੋ, ਕਿਤੋਂ ਵੀ ਮਿਲਦਾ ਲੈ ਲਓ।
ਹੂੰ
ਨਹੀਂ ਸਾਡੇ ਵੈਦ ਜੀ ਜਿਹੜਾ ਰਿਕਮੈਂਡ ਕਰਦੇ ਆ, ਕਿਉਂਕਿ ਸਾਡੀ ਆਪਣੀ ਖੇਤੀ ਆ, ਅਸੀਂ ਆਪ ਬਣਾਉਂਦੇ ਆ wheat ਗ੍ਰਾਸ ਔਰ ਉਹਨੂੰ ਅਸੀਂ ਪ੍ਰੋਸੈਸ ਕਰਕੇ ਲੋਕਾਂ ਤੱਕ ਪਹੁੰਚਾਉਂਦੇ ਹਾਂ, ਕਿਉਂਕਿ ਅਸੀਂ ਜਿਹੜਾ wheat ਗ੍ਰਾਸ ਬਣਾਉਂਦੇ ਹਾਂ ਉਹ ਸਾਡਾ ਜਾਂਦਾ ਕੈਂਸਰ ਕਾਰਕ ਟਰੀਟਮੈਂਟ ਦੇ ਨਾਲ।
ਹੂੰ ਹੂੰ
ਜਿਹੜੇ ਬਹੁਤ ਸਾਰੇ ਡਾਕਟਰ ਵੈਦ ਕੈਂਸਰ ਦਾ ਇਲਾਜ ਕਰਦੇ ਆ, ਉਹਨਾਂ ਨੂੰ ਅਸੀਂ ਉਹ ਡਾਇਰੈਕਟ ਸਪਲਾਈ ਦਿੰਦੇ ਆ। ਸਾਡੇ ਕੋਲ ਉਹ ਕਈ ਵਾਰੀ ਲੱਖ ਲੱਖ ਡੱਬਾ ਜਿਹੜਾ ਸਾਲ ਦਾ ਉਹਨਾਂ ਵੈਦਾਂ ਕੋਲ ਹੀ ਜਾਂਦਾ, ਉਹ ਵੈਦ ਹੀ ਲੈਂਦੇ ਆ ਔਰ ਅਸੀਂ ਵੀ ਲੋਕਾਂ ਨੂੰ ਪ੍ਰੋਵਾਈਡ ਕਰਦੇ ਆ। ਜਿਹੜਾ ਸਾਡਾ wheat ਗ੍ਰਾਸ ਆ, ਉਹ ਸਾਡੀ ਆਪਣੀ ਜ਼ਮੀਨ ਦਾ ਔਰ ਆਪਣਾ, ਔਰ ਉਹ ਬਹੁਤ ਗੁੱਡ ਇੱਕ ਪ੍ਰੋਡਕਟ ਆ। ਜਿਹੜਾ ਤੁਸੀਂ ਸਵਾਲ ਕੀਤਾ ਕਿ ਲੋਕਾਂ ਨੂੰ wheat allergy ਆ, ਕਿਉਂਕਿ ਜੇ ਕਣਕ ਨਹੀਂ ਖਾਂਦੇ ਤਾਂ ਸਰੀਰ ਵੀਕ ਹੁੰਦਾ, ਤਾਂ ਉਹ ਜਿਹੜੀ ਚੀਜ਼ ਆ ਉਹ ਕਣਕ ਦੇ ਤੱਤ ਪੂਰੇ ਕਰ ਦਿੰਦੀ ਆ।
ਹੂੰ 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 ਬਿਲਕੁਲ।
ਬਸ ਇੰਨਾ ਕੀ ਫਾਇਦਾ ਉਸ।
ਜਿਵੇਂ ਹੁਣ ਸਰ ਮੌਸਮ ਬੜੀ ਗਰਮੀ ਹੈ ਤੇ ਨਾਲ ਦੀ ਨਾਲ ਕਈ ਵਾਰੀ ਬੰਦਿਆਂ ਦੇ ਪੈਰਾਂ 'ਚੋਂ ਨਾ ਬੜਾ ਸੇਕ ਨਿਕਲਦਾ। ਮੇਰੇ, ਮੈਂ ਤੁਹਾਨੂੰ ਖੁਦ ਕਹੂੰਗਾ, ਮੇਰੇ ਖੁਦ ਨਿਕਲਦਾ ਬਹੁਤ ਜ਼ਿਆਦਾ ਸੇਕ, ਤੇ ਮੈਂ ਇਸ ਦੀਆਂ ਕਈ ਤਰ੍ਹਾਂ ਵਾਰੀ ਪੁੱਛਦਾ ਹੁੰਦਾ, ਮੈਂ ਕਿਹਾ ਮੈਨੂੰ ਕਈ ਵਾਰੀ ਕਹਿੰਦੇ ਗੂੰਦ ਕਤੀਰਾ ਪੀ ਲਓ ਜੀ, ਉਹ ਭਿਉਂ ਲਿਆ ਕਰੋ, ਉਹ ਪੀ ਲਾ, ਪਰ ਉਸ ਦੇ ਨਾਲ ਕੀ ਕਾਰਨ ਹੁੰਦਾ ਹੈ ਔਰ ਕਿਸ ਤਰ੍ਹਾਂ ਦੇ ਨਾਲ ਠੀਕ ਕੀਤਾ ਜਾ ਸਕਦਾ ਹੈ?
ਦੇਖੋ ਵੀ ਜਿਹੜੇ ਸਾਡੇ ਮਰਦ ਭਰਾ ਨੇ, ਤੁਸੀਂ ਵੀ ਬਲਵਿੰਦਰ ਜੀ ਧਿਆਨ ਰੱਖੋ ਕਿ ਗੋਂਦ ਕਤੀਰਾ ਜਿਹੜਾ ਹੈਗਾ ਉਹ ਮਰਦਾਂ ਵਾਸਤੇ ਬਹੁਤਾ ਜ਼ਿਆਦਾ ਵਧੀਆ ਨਹੀਂ ਮੰਨਿਆ ਗਿਆ ਔਰ ਲੈਣਾ ਵੀ ਨਹੀਂ ਚਾਹੀਦਾ।
ਹੂੰ ਹੂੰ ਹੂੰ
ਹਾਂ, ਕਦੇ ਕਦਾਈ ਖਾ ਲਓ, ਕੋਈ ਹਰਜ ਨਹੀਂ, ਲੇਕਿਨ ਜਿਹੜੀ ਪੈਰਾਂ 'ਚੋਂ ਅੱਗ ਨਿਕਲਦੀ ਆ, ਗੱਲ ਗੌਰ ਨਾਲ ਸੁਣਿਓ, ਜੇ ਤੁਸੀਂ ਇਹ ਤੋਂ ਸਦਾ ਲਈ ਛੁਟਕਾਰਾ ਪਾਉਣਾ,
ਹੂੰ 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 ਹੂੰ
ਗੋਜ਼ਬੈਰੀ ਪਾਊਡਰ ਆਉਂਦਾ ਗੋਜ਼ਬੈਰੀ, ਇਹਨੂੰ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖ ਦਿਓ, ਸਵੇਰੇ ਇਹਨੂੰ ਸਿਪ ਕਰ ਕਰਕੇ ਪੀ ਲਓ।
ਹੂੰ
ਦੂਜਾ ਆਉਂਦਾ ਅਸ਼ਵਗੰਧ ਪਾਊਡਰ, ਜਿਹਦਾ ਵਿਦਾਨੀਆ ਐਸ ਐਫ ਦੇ ਨਾਮ ਤੇ ਪਾਊਡਰ ਹੈ। ਉਹ ਜਿਹੜਾ ਪਾਊਡਰ ਹੈ ਵਿਦਾਨੀਆ ਐਸ ਐਫ, ਉਹਨੂੰ ਵੀ ਸਵੇਰੇ ਭਿਉਂ ਦਿਓ ਪਾਣੀ ਦੇ ਵਿੱਚ, ਸ਼ਾਮ ਨੂੰ ਪੀ ਲਓ।
ਹੂੰ
ਇਹ ਇੱਕ ਚੀਜ਼ ਹੋ ਗਈ ਕਿ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਗੋਜ਼ਬੈਰੀ ਹੈ ਉਹਨੇ ਤੁਹਾਡੀ ਗਰਮੀ ਸ਼ਾਂਤ ਕਰਨੀ ਆ। ਜਿਹੜਾ ਤੁਹਾਡੇ ਵਿਦਾਨੀਆ ਐਸ ਐਫ ਪਾਊਡਰ ਹੈ ਉਹਨੇ ਨਰਵ ਸਿਸਟਮ ਨੂੰ ਪੂਰੀ ਤਰ੍ਹਾਂ ਖੋਲ੍ਹ ਕੇ ਨਾੜਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਠੀਕ ਕਰ ਦੇਣਾ। ਸਮਝ ਆ ਰਹੀ ਹੈ ਨਾ ਗੱਲ ਕੀ ਕਹਿ ਰਿਹਾ?
ਹੂੰ ਹੂੰ ਹੂੰ
ਬਲੱਡ ਸਰਕੂਲੇਸ਼ਨ ਠੀਕ ਹੋ ਗਿਆ, ਗਰਮੀ ਸ਼ਾਂਤ ਹੋ ਗਈ, ਪੈਰਾਂ 'ਚੋਂ ਅੱਗ ਨਿਕਲਣੀ ਬੰਦ ਹੋ ਜਾਣੀ ਹੈ।
ਹੂੰ
ਔਰ ਉਹਨੂੰ ਪਰਮਾਨੈਂਟ ਜੇ ਰੱਖਣਾ ਤਾਂ ਤੁਸੀਂ ਨੌਹਾਂ ਦੇ ਵਿੱਚ ਸਰ੍ਹੋਂ ਦਾ ਤੇਲ, ਗਰਮੀਆਂ 'ਚ ਸਰ੍ਹੋਂ ਦਾ ਤੇਲ ਪੈਰਾਂ ਦੇ ਨੌਹਾਂ 'ਚ ਵੀ, ਹੱਥਾਂ ਦੇ ਨੌਹਾਂ 'ਚ ਵੀ, ਐਂ ਰੂੰ ਗਿੱਲੀ ਕਰਕੇ ਐਂ ਡਿੱਪ ਕਰਨਾ ਐ, ਜਿਵੇਂ ਚਾਸਨੀ 'ਚ ਡੁੱਬੀ ਹੁੰਦੀ ਗੁਲਾਬ ਜਾਮਣ, ਐਂ ਡੁਬੋਣੇ ਨੇ ਨਹੁੰ, ਤੇ ਉਹ ਫਿਰ ਰਾਤ ਨੂੰ ਮਲੋ ਤੇ ਸਵੇਰੇ ਮਲੋ, ਦਸ ਪੰਦਰਾਂ ਦਿਨ ਕਰ ਲਓ, ਮੁੜ ਕੇ ਤੁਸੀਂ ਕਹੋਗੇ ਵੀ ਗੋਇਲ ਸਾਹਿਬ thank you.
ਹੂੰ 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 ਇਹ ਇਹ ਨਸਾਂ ਦੀ ਕਮਜ਼ੋਰੀ ਆਪਾਂ ਕਹਿ ਸਕਦੇ ਹਾਂ ਜਿਹੜਾ ਇਸ ਤਰ੍ਹਾਂ ਦਾ ਪੈ- ਅ, ਹੁੰਦਾ ਇਹ ਸਾਰੀ ਚੀਜ਼ਾਂ ਪੈਰਾਂ ਦੇ ਸੇਕ ਨਿਕਲਣਾ।
ਇਹ ਨਾ ਜੀ ਨਸਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਨਹੀਂ ਹੁੰਦਾ, ਨਾੜਾਂ ਵੀਕ ਹੋ ਜਾਂਦੀਆਂ ਨੇ, ਖੂਨ ਦਾ ਦੌਰਾ ਨਹੀਂ ਬਣਦਾ ਔਰ ਜਿਗਰ ਦੇ ਵਿੱਚ ਗਰਮੀ ਪੈ ਜਾਂਦੀ ਹੈ, ਜਿਹਨੂੰ ਅਸੀਂ ਲੀਵਰ ਦੀ ਗਰਮੀ ਕਹਿੰਦੇ ਆ, ਪੇਟ ਦੀ ਗਰਮੀ ਕਹਿੰਦੇ ਆ।
ਹੂੰ ਹੂੰ ਹੂੰ
ਉਹਨੂੰ ਸ਼ਾਂਤ ਕਰਨ ਵਾਸਤੇ ਗੋਜ਼ਬੈਰੀ ਆ, ਆਂਵਲੇ ਦਾ ਦੂਜਾ ਰੂਪ ਹੈ, ਤੇ ਅਸ਼ਵਗੰਧਾ ਦਾ ਰੂਪ ਹੈ ਅਸ਼ਵਾ।
ਹੂੰ ਹੂੰ।